ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਜ਼ਰੂਰ ਨੋਟ ਕਰ ਲਿਓ। ਪਿੰਡ ਬੁਰਜ ਨੱਥੋਕੇ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ। ਤੁਹਾਨੂੰ ਹੈਪੀ ਨੂੰ ਮਿਲਾਵਾਂਗੇ, ਇੱਕ ਵਹਿੜ ਬਿਲਕੁਲ ਤਾਜ਼ੀ ਸੂਈ ਤੇ ਇੱਕ ਸੱਜਣੋ ਝੋਟੀ ਮੱਝ, ਮੰਨ ਲਓ ਵੀ ਕਿੰਨੇ ਟਾਈਮ ਦੀ ਸੂਈ, ਉਹਦਾ ਹਿਸਾਬ ਕਿਤਾਬ ਵੀ ਆਪਾਂ ਪੁੱਛਦੇ ਹਾਂ ਤੇ ਬਾਕੀ ਤੁਹਾਨੂੰ ਹੁਣ ਸ਼ਾਮ ਚੋਣ ਟਾਈਮ ਹੀ ਆ, ਚਵਾਈ ਵੀ ਜਿੰਨੀ ਹੋ ਸਕੀ ਓਨੀ ਤਸੱਲੀ ਕਰਾਵਾਂਗੇ। ਜੁੜਿਓ ਐਂਡ ਤੱਕ। ਜਿਹੜੇ ਸੱਜਣ ਦੇ ਕੋਈ ਪਸੰਦ ਆ ਜਾਂਦਾ ਜਾਨਵਰ ਸੱਜਣੋ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਆਜੋ ਲਈਏ ਜਾਣਕਾਰੀ ਹੈਪੀ ਬੁਰਜ ਨੱਥੋਕੇ ਵਾਲੇ ਭਰਾ ਤੋਂ। ਹਾਂ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾ?
ਕਿਰਪਾ ਸਤਿਗੁਰ ਦੀ, ਮਿਹਰ ਆ।
ਹੈਪੀ, ਚੜ੍ਹਦੀ ਕਲਾ ਨਾ ਭਰਾ?
ਮਿਹਰ, ਮਿਹਰ ਮਾਲਕ ਦੀ ਭਾਜੀ।
ਸ਼ੁਕਰ ਆ, ਮਿਹਰ ਆ। ਤੇ ਮਾਲ ਵਿਕੀ ਜਾਂਦਾ?
ਵਿਕੀ ਜਾਂਦਾ, ਵਿਕੀ ਜਾਂਦਾ ਭਾਜੀ।
ਹਨਾ? ਚਲੋ ਮਹਾਰਾਜ ਆਈ ਚਲਾਈ ਚਲਾਈ ਜਾਵੇ।
ਬਸ ਜੀ ਬਸ ਭਾਈ, ਦੋ ਕੁ ਲਿਆਈ ਦੇ, ਇੱਕ ਦੋ ਵੇਚ ਲਈਦਾ।
ਹਾਂ, ਚਲੋ ਮਹਾਰਾਜ ਕਿਰਪਾ ਕਰੇ ਗੁਰੂ ਰਾਮਦਾਸ, ਹਨਾ?
ਹਾਂਜੀ, ਹਾਂਜੀ।
ਤੇ ਅੱਜ ਦੋ ਆ?
ਦੋ ਆ ਜੀ, ਇੱਕ ਵੈੜ ਆ, ਇੱਕ ਮੈਂਹ ਹੈਗੀ, ਸਵੇਰੇ ਤੋਕੜ ਗੱਭਣ ਬੜੀ ਚੰਗੀ ਵੇਚ ਗਈ ਆ। ਵੈੜ ਆ ਕੱਲ ਦੀ ਸੂਈ ਤੇ ਝੋਟੀ 20-25 ਦਿਨਾਂ ਦੀ ਸੂਈ ਆਪਣੇ।
20 ਤੋਂ 25 ਦਿਨਾਂ ਦੀ ਸੂਈ।
ਹਾਂਜੀ, ਦੁੱਧ ਤਿਆਰ ਥੱਲੇ।
ਤਿਆਰ ਕਿੰਨਾ ਦੁੱਧ ਹੁਣ ਇਹਦੇ ਕੋਲ?
ਭਾਜੀ 10 ਕਿਲੋ ਦੁੱਧ ਕੰਡੇ ਵਾਲਾ ਹੋਊਗਾ।
10 ਕਿਲੋ ਦੁੱਧ ਜਿਹੜਾ ਮਰਜ਼ੀ ਭੈਣ ਭਰਾ ਜੇ ਕੰਡੇ ਤੇ ਰੱਖ ਕੇ ਲੈ
ਕੰਡੇ ਤੇ ਰੱਖ ਕੇ ਲੈ ਜੇ। ਰੱਖ ਕੇ ਵੀ ਦੇ ਦਿਆਂਗੇ, ਆਪ ਦਾ ਵੀ ਕੋਈ ਲੈ ਆਵੇ। ਜੇ ਲੀਟਰ ਵਾਲਾ ਮੇਨਾ ਵਾ ਤੇ ਫਿਰ 11-12 ਕਿਲੋ ਹੋਊਗਾ।
ਓਕੇ।
ਹਾਂਜੀ। ਠੰਡੀ ਠੁੰਡੀ ਬੜੀ ਸੰਧੂ ਸਾਹਿਬ।
ਓਕੇ, ਠੀਕ ਆ। ਤੇ ਬੱਚਾ ਆ ਗਿਆ ਕੱਟਾ?
ਕੱਟਾ ਮਗਰ ਜੀ। ਉਧਰ ਦੀ ਆ ਭਾਜੀ, ਬੰਦਾ ਪਹਿਲਾਂ ਲੈ ਗਿਆ, ਅੱਜ ਦੂਜਾ ਸੂਆ ਆਪਾਂ ਇਧਰੋਂ ਲਈ ਆ ਜੀ।
ਓਕੇ।
ਵਾਲ ਨਹੀਂ ਚਿੱਟਾ ਹੋਊਗਾ ਪੂਛ ਤੇ, ਵਾਲ ਵੀ ਚਿੱਟਾ ਗਾੜੇ ਤੇ ਮੈਂ ਠੀਕ।
ਤੋਰ ਕਰਾਈਏ ਚੈੱਕ ਮਾੜੀ ਜੀ?
ਹਾਂਜੀ।
ਤੋਰ ਕਰਾ ਦੇ ਚੈੱਕ ਇਹਦੀ, ਕੱਢ ਖਾਂ ਬਾਹਰ। ਸੱਜਣੋ, ਤੋਰ ਚੈੱਕ ਕਰ ਲਓ, ਫਿਰ ਤੁਹਾਨੂੰ ਇਹਦੀਆਂ ਧਾਰਾਂ ਧੂਰਾਂ ਦੁੱਧ ਜਿਵੇਂ।
ਮੂੰਹ ਦੀ ਵੇਖੋ ਭਾਈ ਕਿੱਡੀ ਮਿੱਠੀ ਆ।
ਓਕੇ।
ਹਾਂ, ਨਹੀਂ ਕਾਈ ਇਹਨਾਂ ਦੇ ਕੋਈ ਮੂੰਹ ਨਹੀਂ ਫੜਾਉਂਦੀ। ਉਧਰ ਦੀ ਲਿਆਓ ਖਾਸੀਅਤ ਆ। ਬੰਦਾ ਪਹਿਲਾਂ ਭਾਈ ਲੈ ਗਿਆ ਉਧਰੋਂ।
ਠੀਕ ਆ।
ਆਪਾਂ ਪਰ ਇਧਰੋਂ ਲਈ ਆ ਸੀ।
Okay, okay, okay.
ਮੈਂ ਕਹੀ ਜਾਵਾਂ ਮੈਂ ਉਧਰ ਗਿਆ, ਫਾਇਦਾ ਕੋਈ ਨਹੀਂ। ਪਰ ਆਪਾਂ ਇਧਰੋਂ ਲਈ ਆ, ਦੂਜਾ ਸੂਆ। ਪਹਿਲਾ ਸਾਨੂੰ ਦੁੱਧ ਉਹਨੇ 12 ਕਿਲੋ ਚੋਇਆ ਜੀ।
ਠੀਕ ਆ।
ਫੁੱਲ ਵੱਡੀ ਕਾਲੀ ਆ।
ਹਾਂ, ਨਹੀਂ ਠੀਕ ਆ, ਜਿੰਨੀ ਹੈਗੀ ਚੰਗੀ ਆ।
ਹਾਂਜੀ।
ਘੁਮਾ ਲਓ ਸ਼ਾਹ ਜੀ। ਇਹਦੇ ਸਿੰਗ ਵਿਖਾ ਦਈਏ ਹੁਣ?
ਆ ਇਹਦੇ ਵਿਖਾ ਦਈਏ।
ਲੈ ਚੱਲ। ਠੀਕ ਆ।
ਭਾਈ ਵੀ ਠੰਡੀ ਨੂੰ ਐਦਾਂ ਕੋਈ ਪੱਟੀ ਥੱਲੇ। ਲਓ। ਕੋਈ ਨਹੀਂ, ਕੋਈ ਗੱਲ ਨਹੀਂ।
ਲਓ ਸੀਲ ਲਗਾ ਵੇ ਅੜਾ ਸਭ ਉੱਤੇ ਸੁੱਟਦਾ ਜੀ।
ਸੀਲ ਆ ਵਿਚਾਰੀ। ਕਿਆ ਬਾਤ।
ਉਹ ਜੀ ਨਹੀਂ ਸੁਣਦਾ ਉਹ ਗੱਲ ਕੋਈ। ਉਧਰ ਦੇ ਨਾਲ ਉਹ ਖਾਸੀਅਤ ਆ ਤੇ ਝੋਟੀਆਂ ਦੀ।
ਹਾਂ,
ਇੱਧਰ ਹੁੰਦੀਆਂ ਆਪਣੇ ਵਾਲੀਆਂ ਤੁਹਾਨੂੰ ਮਾਰੀ ਹੁੰਦੀ ਬੰਦੇ ਦੇ ਲੱਤ ਤੇ, ਬੰਦਾ ਕਿਤੇ ਪਿਆ ਹੁੰਦਾ ਤੇ ਬਾਲਟੀ ਕਿਤੇ ਭਰੀ ਫਿਰਦੀ।
ਸਹੀ ਗੱਲ ਆ। ਆਹ ਕੱਟਾ ਸੱਜਣੋ ਇਹਦੇ, ਬਾਕੀ ਆਪਾਂ ਨੇੜੇ ਵੀ ਲਿਆਉਣੇ।
ਹਾਂਜੀ, ਕੱਟਾ ਵੀ ਕਾਸ਼ ਆ, ਦੋ ਚਾਰ ਲੱਗਦਾ ਇਹਦੇ ਪੂਛ ਦੇ ਵਾਲ ਚਿੱਟੇ ਆ। ਉਹ ਵੀ ਕੰਨੀ ਤੇ ਟੀਕਾ ਟੂਕਾ ਭਰਾ ਕੇ ਤੇ ਉਧਰ ਲਿਆਂਦਾ ਤੇ ਬੱਚਾ ਇਹਨਾਂ ਨੂੰ ਪਤਾ ਫਿਰ ਕਿੱਦਾਂ ਦਾ ਹੁੰਦਾ ਤੇ।
ਓਕੇ, ਤੇ ਹੁਣ ਧਾਰਾਂ ਵਿਖਾ ਦਈਏ ਦੋ ਦੋ।
ਹਾਂਜੀ, ਧਾਰਾਂ ਚਵਾ ਦਿੰਦੇ ਆਪਾਂ ਜੀ।
ਠੀਕ ਹੈ, ਲਿਆ ਬੱਚਾ ਫਿਰ। ਸੱਜਣੋ ਬੱਚਾ ਜਿਹੜਾ ਵੀਰ ਨੇ ਲਾਤਾ, ਕਹਿੰਦਾ ਵੀ ਤਸੱਲੀ ਕਰਾ ਦਈਏ ਥੋੜੀ ਬਹੁਤੀ ਜਿੰਨੀ ਵੀ ਹੋਈ, ਤੁਹਾਨੂੰ ਹਰ ਪੱਖ ਤੋਂ ਤਸੱਲੀ ਕਰਾਵਾਂਗੇ। ਇੱਕ ਰੰਗ ਕਾਲੀ ਝੋਟੀ ਆ, ਬੁਰਜ ਨੱਥੋਕੇ।
ਚਵਾਈ ਵੇਖੋ ਭਾਜੀ,
ਚਵਾ ਤਾਂ ਬਹੁਤ ਸੋਹਣਾ ਲੱਗਾ।
ਬਹੁਤ ਜ਼ਿਆਦਾ ਚੋਣ ਹੁੰਦੀ ਭਾਜੀ।
ਦੁੱਧ 10 ਕਿਲੋ ਕੰਡੇ ਵਾਲਾ ਹੈਗਾ।
ਕੰਡੇ ਵਾਲਾ ਵੀ ਬਣਾ ਕੇ ਦੇਵਾਂਗੇ।
ਦੁੱਧ ਵਾਧੂ ਹੋਰ ਵੀ।
ਦੁੱਧ ਭਾਜੀ 12-13 ਕਿਲੋ ਕਰੂਗੀ ਕੰਡੇ ਵਾਲਾ। ਜੇ ਲੀਟਰ ਮਾਰਨਾ ਤੇ ਫਿਰ 11-12 ਕਿਲੋ ਹੋਣੀ ਹੋਊਗਾ।
ਓਕੇ,
ਆਪਾਂ ਕੰਡੇ ਵਾਲਾ ਦੱਸਣ ਜਿਹੜਾ ਮਿਣ ਕੇ ਦੇਣਾ ਜੀ।
ਠੀਕ ਆ, ਠੀਕ ਆ,
ਹਾਂਜੀ, ਜਿਹੜਾ ਲੀਟਰ ਵਾਲਾ ਉਹਦੀ 10 ਦੀ ਗਰੰਟੀ ਦੇਵਾਂਗੇ ਤੇ 9 ਕਿਲੋ ਕੰਡੇ ਵਾਲੇ ਦੇਵਾਂਗੇ।
ਠੀਕ ਆ।
ਹਾਂਜੀ
ਸੱਜਣੋ ਪਸਮਾ ਜਿਹੜਾ ਝੋਟੀ ਨੇ ਕਰ ਲਿਆ, ਲਾ ਲਓ ਥਣ ਥੁਣ ਧੋਂਦਾ ਹੈਪੀ, ਉਸ ਤੋਂ ਬਾਅਦ ਤੁਹਾਨੂੰ ਜਿਵੇਂ ਦੀ ਵੀ ਸੈਟਿੰਗ ਹੋਈ ਉਵੇਂ ਤਸੱਲੀ ਕਰਾਵਾਂਗੇ। ਜੁੜਿਓ ਐਂਡ ਤੱਕ ਵੇਖਿਓ ਵੀਡੀਓ। ਓਕੇ, ਬਾਕੀ ਧਾਰ ਧੂਰ ਲੈਂਦੀ ਆ ਹਨਾ,
ਹਾਂਜੀ ਹਾਂਜੀ, ਭਾਵੇਂ ਇਦਾਂ ਹੀ ਚਲੋ ਥਾਪੀ ਤੇ ਹੀ।
ਵੀ ਐ ਨਹੀਂ ਡਰ ਕੋਈ।
ਨਾ ਜੀ ਨਾ।
ਇਹ ਅਗਲੇ ਥਣਾਂ ਦੀ ਚਵਾਈ ਆ।
ਹਾਂਜੀ,
ਤੇ ਚੋਣ ਤਾਂ ਚੰਗਾ ਕੱਟੀ ਦਾ,
ਬਹੁਤ ਜ਼ਿਆਦਾ ਚੋਣ ਕਰੀ ਭਾਜੀ।
ਮਗਰਲਿਆਂ ਚੋਂ ਮਾਰ ਖਾ। ਬਾਕੀ ਠੰਡੀ ਬਹੁਤ ਆ ਹਨਾ।
ਦੋਵੇਂ ਸਾਈਡ ਬਹਿ ਕੇ ਭਾਜੀ ਚੋਲੋ ਭਾਵੇਂ।
ਕਿਆ ਬਾਤ ਆ। ਚਵਾਈ ਮਗਰਲਿਆਂ ਦੀ ਵੀ ਚੰਗੀ ਆ।
ਬਹੁਤ ਚੋਣ ਭਾਜੀ ਚੰਗੀ ਜੀ।
ਠੀਕ ਹੈ, ਠੀਕ ਹੈ, ਠੀਕ। ਲੈ ਇੱਥੋਂ ਵੀ ਸੱਜਣੋ ਆਪਣੀ ਤਸੱਲੀ ਕਰੋ, ਵੇਖੋ ਮਗਰਲੇ ਥਣਾਂ ਦੀ ਚਵਾਈ ਆ।
ਭਾਜੀ ਘੜੀ ਦਾ ਟਾਈਮ ਰੱਖ ਕੇ 4-5 ਮਿੰਟਾਂ ਦਾ ਖੇਡ ਆ।
ਅੱਛਾ, ਵੀ ਆਉਂਦੀ ਤਾਂ ਨੂੰ ਬਾਲਟੀ। ਤੇ ਹੈਪੀ ਦੇ ਕਿੰਨੇ ਦੀ ਦਈਏ?
ਭਾਜੀ ਮੁੱਲ ਕਰ ਲੈ ਭਾਵੇਂ ਇੱਕ 10 ਇੱਕ 15 ਜੋ ਮਰਜ਼ੀ ਕਰ ਲਈਏ, ਪੂਰੇ ਲੱਖ ਦੀ ਦੇ ਦਈਏ।
ਵੇਖ ਲਾ ਹੁਣ ਤੂੰ, ਤੇਰੀ ਚੀਜ਼ ਆ।
ਦੋ ਹੋਰ ਛੱਡ ਦੇ ਹੋਰ ਦੱਸੋ।
98,000 ਦੀ।
ਹਾਂ ਨਾ ਭਾਜੀ, 95,000 ਆਪਾਂ ਲੈਣਾ ਜਿਹੜਾ।
ਓਕੇ,
ਹਾਂਜੀ, ਕੋਈ ਕਹਿੰਦਾ ਘੁੱਸੀ ਤੁਸੀਂ ਤਾਂ ਝੋਟੀ ਇੱਕ 5-10 ਦੀ ਵਿਕਦੀ ਆ, ਕਿੱਦਾਂ ਕੱਦ ਕਾਠ ਆ, ਪਰ ਆਪਾਂ 95,000 ਗਿਣ ਕੇ ਬੋਝ ਪਾਉਣੇ ਬਸ।
ਹਾਂ, ਅੱਛਾ, ਵੀ ਸਾਈਡ ਵਾਲੀ ਜੇਬ 'ਚ ਹੀ ਪਾਉਣੇ ਆ।
ਹਾਂਜੀ ਹਾਂਜੀ, ਜਿਹੜੀ ਮਰਜ਼ੀ ਪਾ ਲਾਂਗੇ, ਲੈਣਾ 95 ਆ।
95। ਅੱਛਾ, ਠੀਕ ਆ, ਲੈਣਾ 95 ਆ ਤੇ ਭਾਵੇਂ ਟੈਂਪੂ 'ਚ ਰੱਖ ਕੇ ਲੈ ਆਈਏ।
ਹਾਂਜੀ ਹਾਂਜੀ, ਬਸ ਜੀ।
ਨਹੀਂ ਝੋਟੀ ਚੰਗੀ ਹੈ ਯਾਰ।
ਸੱਜਣੋ, ਚਵਾਈ ਚੱਲੀ ਜਾਂਦੀ ਹੈ। ਹੈਪੀ ਕਹਿੰਦਾ ਆਪਾਂ ਸਾਰੀ ਚੋ ਕੇ ਵਿਖਾ ਦਈਏ, ਕਹਿੰਦਾ ਤਸੱਲੀ ਹੋ ਜੂਗੀ ਭੈਣਾਂ ਭਰਾਵਾਂ ਨੂੰ। ਬਾਕੀ ਆ ਗਈ ਆ ਬਾਲਟੀ ਲਾਗੇ ਬੰਨੇ ਆ। ਤੇ ਹੈਪੀ, ਸੁਬਾਹ ਕਿੰਨੇ ਕੁ ਵਜੇ ਦੀ ਚਵਾਈ ਆ ਸ਼ਾ?
ਸੁਬਾਹ ਭਾਜੀ ਆਪਾਂ 4 ਵਜੇ ਚਵਾਈ ਕੀਤੀ ਜੀ।
4 ਵਜੇ ਚਵਾਈ ਕੀਤੀ ਸੀ ਹਨਾ?
ਹਾਂਜੀ ਹਾਂਜੀ,
ਮੰਨ ਲਾ ਤਕਰੀਬਨ ਟਾਈਮ ਹੋ ਹੀ ਗਿਆ।
ਟਾਈਮ ਹੋ ਗਿਆ ਜੀ, 5, 5:30 ਦਾ ਟਾਈਮ ਹੋ ਗਿਆ ਮੇਰੇ ਖਿਆਲ ਨਾਲ।
ਹਾਂ, ਹੋ ਗਿਆ ਹਨਾ।
ਟਾਈਮੋ ਟਾਈਮ ਚਵਾਈ ਦਾ ਟਾਈਮ ਹੋ ਗਿਆ ਜੀ।
ਹੁਣ ਜਿੰਨਾ ਦੁੱਧ ਕੱਢੂਗੀ ਟਾਈਮ ਤੋਂ ਟਾਈਮ ਇੰਨਾ ਕੱਢ ਦੂਗੀ।
ਹਾਂਜੀ ਹਾਂਜੀ
ਹਾਂ, ਨਹੀਂ ਲੀਟਰ ਤਾਂ ਹੈਗਾ।
ਹਾਂਜੀ,
ਬਾਲਟੀ ਸੱਜਣੋਂ ਆ ਗਈ ਆ ਨੇੜੇ, ਕਰਮਾਂ ਵਾਲੀ ਜਿਉਂਦੀ ਰਵੇ। ਵੇਖੋ, ਤੇ ਉਹ ਚਾਰੂ ਚੰਗੀ ਆ,
ਬਹੁਤ ਜ਼ਿਆਦਾ ਭਾਜੀ, ਜਿਹੜਾ ਜੋ ਮਰਜ਼ੀ ਪਾ ਦਿਓ।
ਮੂੰਹ ਦੀ ਵੀ ਪੋਲੀ।
ਹਾਂਜੀ ਹਾਂਜੀ, ਆਹ ਵੇਖ ਲਓ ਭਾਜੀ,
ਮੈਂ ਤਾਂ ਤੈਨੂੰ ਪਹਿਲਾਂ ਲੱਗਾ ਸੀ ਕਹਿਣ ਵੀ ਬੱਚੇ ਨੂੰ ਦੁੱਧ ਛੱਡ ਵਾਵਾ।
ਦੁੱਧ ਭਾਜੀ ਮੈਂ ਇਹ ਦੁੱਧ ਕਿਲੋ ਥੱਲੇ ਹੋਊਗਾ ਜੀ।
ਠੀਕ ਹੈ, ਠੀਕ ਹੈ, ਠੀਕ। ਚੱਲ ਕੋਈ ਨਹੀਂ, ਇਹਦੇ ਢਿੱਡ 'ਚ ਵੀ ਜਾਣਾ ਚਾਹੀਦਾ ਕੁਛ।
ਬਸ ਜੀ ਬਸ, ਜਿਹਨੂੰ ਉਹਨੇ ਜਨਮ ਦਿੱਤਾ ਏ ਉਹ ਵੀ ਘੁੱਟ ਚੰਗੂਗਾ ਤੇ ਫੇਰ ਹੀ ਗੱਲ ਬਣਨੀ, ਬਾਕੀ ਆਈ ਸੰਧੂ ਸਾਹਿਬ ਇਹਦੇ ਸਿਰ ਤੇ ਆ ਤੇ
ਹਾਂ, ਬਸ ਆਪਣੀ ਤਾਂ ਇਹਦੇ ਨਾਲ ਹੀ ਸੱਜਰ ਆ।
ਬਸ ਜੀ।
20-25 ਦਿਨਾਂ ਦਾ ਸੂਆ।
ਹਾਂਜੀ ਭਾਜੀ,
ਓਕੇ ਓਕੇ, 95।
ਟਾਈਮੋ ਟਾਈਮ ਭਾਈ ਆਪਣੇ ਘਰੇ ਦਾ ਮਾਈ 95,000 ਲੈਣਾ ਭਾਈ, ਝੋਟੀ ਵੱਲੋਂ ਐ ਗਾਲੇ ਭਾਈ, ਕੋਈ ਦਿੱਕਤ ਨਹੀਂ ਹੋਈ, ਭਾਵੇਂ ਸਾਡੇ ਬਾਈ ਤਸੱਲੀ ਕਰੇ, ਭਾਵੇਂ ਜਨਾਨੀ ਚੋਲੇ ਭਾਵੇਂ ਬੰਦਾ ਚੋਲੇ ਜੀ।
ਹਾਂ ਠੀਕ ਹੈ।
ਹਾਂਜੀ, ਐ ਨੁੱਚੜ ਜਾਂਦੀ ਵੇਲੋ ਨਿੰਬੂ ਵਾਂਗੂ ਸਾਰੀ।
ਤੇ ਹਾਂ, ਤੇ
ਦੁੱਧ ਹੀ ਭਾਜੀ ਆ ਵੇਲੋ, ਜੇ ਕੰਡੇ ਰੱਖੇ ਦੁੱਧ 6 ਕਿਲੋ ਹੋਊਗਾ ਹਨਾ, ਪਰ ਆਪਾਂ ਜੇ ਲੀਟਰ ਮਾਰੀ ਫਿਰ 8 ਕਿਲੋ ਹੋ ਸਕਦਾ।
ਹੋਊਗਾ ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਹਾਂ, ਤੇ ਇਹਦਾ ਕੀ ਹਿਸਾਬ ਆ?
ਇਹ ਭਾਜੀ ਕੱਲ ਦੀ ਸੂਈ ਜੋ ਬੱਚਾ ਮਗਰ ਆ, ਨਾਲੋਂ ਨਾਲ ਵੇਖ ਲਓ।
ਓਕੇ, ਠੀਕ ਆ। ਹਾਂ,
ਇਹਦੀ ਭਾਜੀ ਆਪਣੇ ਤੋਂ ਬਣੀ ਥਣੀ ਦੀ ਵੀਡੀਓ ਹੈਗੀ ਆ, ਇਹ ਆਪਣੇ ਤੋਂ ਦੁਪਹਿਰੇ ਲਿਆਂਦੀ ਭਾਈ, 2.5-3 ਕਿਲੋ ਚੋ ਕੇ ਲਿਆਂਦੀ ਆ।
ਚੋ ਕੇ ਲਿਆਂਦੀ ਆ।
ਇੱਥੇ ਰੱਬ ਦੇ ਗਾੜੀ ਥੋੜੀ ਥੋੜੀ ਸੂਆ ਪਹਿਲਾ ਭਾਜੀ, ਮੂੰਹ ਤੋਂ ਚਾਰ ਦੰਦ।
ਸੂਆ ਪਹਿਲਾ? ਓਕੇ, ਕਿਆ ਬਾਤ ਹੈ।
ਹਾਂਜੀ, ਹੈ ਠੰਡੀ ਧੀਰੀ, ਇੱਧਰ ਵੇਖ ਲਓ ਭਾਵੇਂ। ਲਓ
ਲੈ ਯਾਰ, ਬੜੀ ਸਿਆਣੀ ਆ,
ਲਓ
ਜਿੱਧਰ ਮਰਜ਼ੀ। ਚਵਾ ਬੜਾ ਚੰਗਾ ਲੱਗਾ ਇਹਨੂੰ ਏ, ਪਰ ਥਾਣੀ ਚੰਗਾ ਹਨਾ।
ਤੇ ਹੋਰ ਹਾਂਜੀ, ਲਓ
ਇਹਦਾ ਰਾਣੀ ਆ ਯਾਰ, ਪੂਛ ਚੱਕਦੀ ਆ ਵਿਚਾਰੀ।
ਤੇ ਹੋਰ ਜੀ।
ਇਹ ਕਿੰਨੇ ਦੀ ਦੇ ਦਈਏ, ਨਾਲੇ ਤੋਰ ਕਰਾ ਚੱਕ ਇਹਦੀ?
ਇਹਦਾ ਭਾਜੀ ਮੁੱਲ ਕਰਨ ਨੂੰ 45 ਕਰ ਲਈਏ, 42 ਕਰ ਲਈਏ, ਜਿਹੜਾ ਆਪਾਂ ਗਿਣ ਕੇ ਬੋਝ ਪਾਉਣੇ 38,000 ਰੁਪਈਆ ਲੈਣਾ ਆਪਾਂ ਦਾ।
ਅੱਛਾ, ਇਹ ਵੀ ਗਿਣ ਕੇ ਬੋਝੇ 'ਚ ਹੀ ਪਾਉਣੇ ਆ, ਸਾਰੇ ਪੈਣੇ ਨਹੀਂ,
ਹਾਂਜੀ, ਹਾਂ ਬੋਝ ਜੀ ਪਾਉਣਾ ਉਹਨੇ ਦੋਵਾਂ ਚ ਪਾ ਲਾਂਗੇ ਇਹਦੇ।
ਪੈ ਜਾਣਗੇ।
ਹਾਂਜੀ, ਬੱਚੇ ਦਾ ਕਰਦੀ ਮੜਾ ਜਾ,
ਠੀਕ ਹੈ, ਠੀਕ ਹੈ।
ਉਹਦਾ ਠੰਡੀ ਸੀਲ ਆ ਜੀ।
ਨਹੀਂ, ਸੀਲ ਬਹੁਤ ਆ ਯਾਰ।
ਲਓ ਇਹ ਭਾਵੇਂ ਬੈਠੇ ਰਹੇ ਫੇਰ ਧਰਾਂ ਮਗਰ ਲੈ ਕਰਦੀ ਨਾ ਮਿੱਟੀ ਪਾਸੇ।
ਹਾਂ, ਕਿਆ ਬਾਤ। ਹਾਂ ਯਾਰ, ਬੜੀ ਹਨਾ ਚਵਾਈ ਲੱਗੀ ਆ ਕਰਮਾਂ ਵਾਲੀ ਨੂੰ, ਪਸਮਿਆ ਹੀ ਆ।
ਲਓ ਹਾਂਜੀ,
ਲੈ ਲੈ ਚੱਲ ਹੁਣ ਇਹਨੂੰ।
ਇਹ ਭਾਜੀ ਐ ਪੂਰੀ ਬਣੀ ਠੰਡੀ ਹੁਣ ਆਪਾਂ 2.5-3 ਕਿਲੋ ਗੜ ਚੋ ਕੇ ਲਿਆਂਦੀ ਆ ਬਈ। ਮੈਂ ਕੱਲ ਦੀ ਭਾਈ ਸਾਫ ਸੂਫ ਕੀਤੀ ਸਾਰੀ।
ਹੁਣ ਕੀ ਮੰਨ ਲਏ ਇਹਦੇ ਕੋਲੇ ਅਗਲਾ ਦੁੱਧ ਬੋਲਾ ਕੋਈ?
ਬਸ ਜੀ, ਇਹ ਭਾਜੀ ਹੁਣ ਦੇਖੋ ਥਣ ਹੀ ਵੇਖਣ ਵਾਲਾ ਹਿਸਾਬ ਆ ਜੇ।
ਅੱਛਾ।
ਕੋਈ ਵੀਰ ਇਹ ਨਾ ਕਹੇ ਵੀ ਇਹਦੇ 8 ਕਿਲੋ ਆ, 9 ਕਿਲੋ, 5 6 5 ਕਿਲੋ ਹੋਊਗਾ ਭਾਜੀ ਇਹ।
ਹਾਂ।
ਆਪਾਂ 2.5 3 ਕਿਲੋ ਚੋ ਕੇ ਲਿਆਂਦੀ ਆ। ਬਣੀ ਥਣੀ ਦੀ ਵੀਡੀਓ ਆਪਣੇ ਕੋਲ ਹੈਗੀ ਆ, ਆਪਾਂ ਬਣੀ ਥਣੀ ਵੇਖੀ ਸਵੇਰ ਦੀ।
ਠੀਕ ਹੈ। ਓਕੇ।
ਉਹ ਵੀ ਆਪਾਂ ਵੀਡੀਓ ਸੈਂਡ ਕਰ ਦਾਂਗੇ।
38,000 ਦੀ।
36,000 ਲੈਣਾ ਜੀ ਆਪਾਂ ਦਾ।
ਠੀਕ ਹੈ, ਧੰਨਵਾਦ ਧੰਨਵਾਦ ਧੰਨਵਾਦ
ਹਾਂਜੀ, ਵੀਰ ਜੀ ਮਰਜ਼ੀ ਵੇਖ ਲਓ।
ਧੰਨਵਾਦ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖੋ। ਜੈਲੀ ਬਹੁਤ ਆ ਹਨਾ, ਲੱਤ ਮਾਰਨ ਦਾ ਤਾਂ ਪਤਾ ਹੀ ਨਹੀਂ,
ਠੰਡੀ ਧੀਰੀ ਕਰਮ ਵਾਲੀ, ਬਹੁਤ ਜ਼ਿਆਦਾ ਠੰਡੀ ਲਓ ਜੀ। ਨਾ ਜੀ ਨਾ, ਇਹਦਾ ਮਗਰੋਂ ਹੀ ਚਲਾ ਚਲਾ ਕੇ ਮਾਰਦੀਆਂ ਪਹਿਲਣਾ।
ਬਾਹਲੀ ਜੈਲੀ ਨਾ ਡੋਲ ਵਾਲਾ।
ਹਾਂਜੀ।